ਵਾਹਿਗੁਰੂ। ਸਤਿ ਸ਼੍ਰੀ ਅਕਾਲ ਜੀ। ਮਾਤਾ ਮਾਤਾ ਆਧਾਰ ਕਾਰਡ ਵਾਲੇ ਨਹੀਂ ਗੇ, ਅਸੀਂ ਅਤਵਾਰ ਵਾਲੇ ਹੀ ਆ। ਪੰਜ ਦਿਓ ਜੀ ਕੁਲਵੰਤ ਸਿੰਘ ਨੂੰ। ਜ਼ਿੰਮੇਵਾਰੀ ਨਾਲ ਸਮਾਨ ਲਾ ਲਓ ਜੀ। ਅੱਧਾ ਉਹ ਬੀਬੀ ਨੂੰ ਦੇ ਦਿਓ ਜਿਹਦੀਆਂ ਤਿੰਨ ਕੁੜੀਆਂ ਨੇ, ਤੇ ਅੱਧਾ ਉਹ ਉਹਨੂੰ ਦੇ ਦਿਓ ਜਿਹਦਾ ਮਕਾਨ ਬਣਾਉਣਾ ਸੀ। ਦੋਨਾਂ ਨੂੰ ਦੇ ਦਿਓ। ਵੀ ਮੈਨੂੰ
ਸੁਭਾਅ ਜ਼ਰੂਰ ਕੌੜਾ ਭੈਣ ਆਂਦਾ ਲੱਗਦਾ ਸੀ, ਪਰ ਤੁਸੀਂ ਸਾਫ਼ ਹੋ।
ਇਹ ਨਗਰ ਤੁਹਾਡਾ ਰਿਣੀ ਰਹੇਗਾ ਸਾਰੀ ਉਮਰ ਹੀ।
ਇਹ ਵੀ ਗੱਲ, ਇਹ ਵੀ
ਜਿਹੜਾ ਮਿੱਠਾ ਹੁੰਦਾ ਉਹਨਾਂ ਨੇ ਅੱਧੀ ਦੇਣੀ ਸੀ, ਅੱਧੀ ਰੱਖ ਲੈਣੀ ਸੀ। ਦੋਸਤੋ, ਪਿੰਡ ਨਿੱਸੋਕੇ ਦੇ ਵਿੱਚ ਆ ਔਰ ਕੱਲ ਇੱਥੇ ਜਿਹੜੀ ਬਾਠ ਪਰਿਵਾਰ ਵੱਲੋਂ ਸਾਹਿਬੇ ਕਮਾਲ ਫਾਊਂਡੇਸ਼ਨ ਜਿਹੜੇ ਸਾਡੇ ਨਾਲ ਕੱਲ ਸਾਰਾ ਦਿਨ ਸੇਵਾ ਕਰਦੇ ਰਹੇ, ਦੋ ਮਕਾਨਾਂ ਦੀ ਉਹਨਾਂ ਸੇਵਾ ਲਈ, ਜਿੱਥੇ ਇੱਕ ਇੱਕ ਜਗ੍ਹਾ ਦੇ ਉੱਤੇ ਸਾਢੇ ਤਿੰਨ ਲੱਖ ਰੁਪਈਆ ਦਿੱਤਾ, ਜਿਹਦੇ ਵਿੱਚ ਬਾਰਾਂ ਜੀ ਇੱਕ ਮਤਲਬ ਘਰ ਦੇ ਵਿੱਚ ਰਹਿੰਦੇ ਨੇ। ਉਹ ਉਹ ਬੱਚੇ ਵੀ ਤੇ ਮਤਲਬ ਜਵਾਨ ਵੀ, ਲੇਡੀਜ਼ ਵਿਡੋ ਉੱਥੇ ਰਹਿੰਦੀਆਂ ਨੇ। ਸਾਢੇ ਤਿੰਨ ਲੱਖ ਰੁਪਈਆ ਉੱਥੇ ਦਿੱਤਾ। ਡੇਢ ਲੱਖ ਰੁਪਈਆ ਤੁਹਾਡੇ ਜਿਹੜਾ ਤੁਸੀਂ ਐਸਟੀਮੇਟ ਲਾਇਆ ਸੀ ਵੀ ਉਹ ਤੁਹਾਨੂੰ ਮਿਲ ਗਏ ਆ ਜੀ?
ਹਾਂਜੀ, ਮਿਲ ਗਏ ਭਾਜੀ।
ਉਹ ਮੁਕੰਮਲ ਕਰਾਉਣਾ ਹੁਣ ਤੁਹਾਡੀ ਜ਼ਿੰਮੇਵਾਰੀ ਹੈ।
ਠੀਕ ਹੈ ਜੀ।
ਡੇਢ ਲੱਖ ਰੁਪਈਆ ਜਿਨ੍ਹਾਂ ਦਾ ਮਕਾਨ ਅਧੂਰਾ ਬਣਿਆ ਸੀਗਾ ਬਜ਼ੁਰਗ ਜੋੜੇ ਦਾ, ਉੱਥੇ ਦੇ ਕੇ ਗਏ। ਚਾਰ ਲੱਖ ਅੱਸੀ ਹਜ਼ਾਰ ਰੁਪਈਆ ਜਿਹੜੀ ਪੇਮੈਂਟ ਆ ਉਹ ਖਾਦ ਦੀ ਤੇ ਬੀਜ ਦੀ ਕੀਤੀ ਗਈ, ਜਿਹੜੀ ਅੱਜ ਇੱਕ ਸੌ ਸੱਠ ਜਿਹੜੇ ਸੈੱਟ ਅਸੀਂ ਲੈ ਕੇ ਆਏ ਆ, ਬੀਜ ਦੇ ਇੱਕ ਸੌ ਸੱਠ ਤੇ ਖਾਦ ਦੇ ਇੱਕ ਸੌ ਸੱਠ। ਸਭ ਤੋਂ ਪਹਿਲਾਂ ਤੇ ਅਸੀਂ ਬਾਠ ਫੈਮਿਲੀ ਦਾ ਸਾਰ ਜੋਗਾ ਸਿੰਘ ਬਾਠ, ਸਾਰ ਮਨਿੰਦਰਜੀਤ ਸਿੰਘ ਬਾਠ, ਜਿਹੜੇ ਸਾਹਿਬੇ ਕਮਾਲ ਫਾਊਂਡੇਸ਼ਨ ਵੀ ਚਲਾਉਂਦੇ ਨੇ ਅਮਰੀਕਾ ਤੋਂ, ਉਹ ਸਾਡੇ ਨਾਲ ਕੱਲ ਇੱਥੇ ਆਏ ਸੀ। ਸਾਰੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਮੈਂ ਪਿੰਡ ਵੱਲੋਂ ਕਹੂੰਗਾ ਵੀ ਉਹਨਾਂ ਦੇ ਨਾਂ ਤੇ ਇੱਕ ਜਕਾਰਾ ਲਾਇਆ ਜਾਵੇ। ਬੋਲੇ ਨਿਹਾਲ, ਸਤਿ ਸ੍ਰੀ ਅਕਾਲ। ਮਤਲਬ ਇੱਕ ਸੌ ਸੱਠ ਬੋਰੀਆਂ ਦੀ ਜਿਹੜੀ ਸੇਵਾ ਨਿਭਾਈ ਗਈ ਆ, ਔਰ ਮੈਂ ਦਿਲ ਤੋਂ ਦਿਲ ਦੀਆਂ ਗਹਿਰਾਈਆਂ ਤੋਂ ਪਿੰਡ ਵਾਲਿਆਂ ਦਾ ਵੀ ਧੰਨਵਾਦ ਕਰਦਾ ਵੀ ਜਿੱਥੇ ਸਾਨੂੰ ਕੋਈ ਬਹੁਤਾ ਰੇੜਕੇ ਨਾਲ ਸਮਾਨ ਨਹੀਂ ਵੰਡਣਾ ਪਿਆ, ਬਹੁਤ ਇਤਫਾਕ ਦੇ ਨਾਲ ਤੇ ਬਹੁਤ ਧੀਰਜ ਦੇ ਨਾਲ ਜਿਹੜਾ ਤੁਸੀਂ ਇੱਥੋਂ ਸਮਾਨ ਲਿਆ ਵਾ। ਇੰਨੀ ਕੁ ਸੇਵਾ ਬਾਠ ਫੈਮਿਲੀ ਵੱਲੋਂ, ਸਾਡੇ ਵੱਲੋਂ ਮਤਲਬ ਸਵੀਕਾਰ ਕਰੋ। ਇੱਕ ਛੋਟਾ ਛੋਟਾ ਸਾਥ ਆ ਵੀ ਕਿਸਾਨ ਦਾ ਦੇ ਦਿੱਤਾ ਜਾਵੇ, ਉਹਦਾ ਬੀਜ ਤੇ ਉਹਦੀ ਡਾਇਆ ਜਿਹੜਾ ਉਹਦਾ ਇੰਤਜ਼ਾਮ ਕੀਤਾ ਜਾਵੇ। ਬਿਜਾਈ ਭਾਵੇਂ ਤੁਹਾਡੀ ਦਸ ਦਿਨ ਪੰਦਰਾਂ ਦਿਨ ਲੇਟ ਹੋਣੀ ਆ, ਸਾਰਿਆਂ ਨੂੰ ਪਤਾ ਵਾ, ਪਰ ਮੈਂ ਕੱਲ ਵੀ ਇੱਕ ਗੱਲ ਦੁਹਰਾਈ ਸੀ ਕਿ ਦੇਣ ਵਾਲੇ ਵੀ ਥੋੜੇ ਦੇਣੀ ਆ, ਕਿਉਂਕਿ ਦੇਸ਼ 'ਚ ਹੋਰ ਬੜੀਆਂ ਮੁਸੀਬਤਾਂ ਚੱਲਦੀਆਂ ਰਹਿੰਦੀਆਂ ਵਾ, ਲੋੜਵੰਦਾਂ ਨੂੰ ਦੇਣ ਵਾਲੇ ਹੋਰ ਬੜੀ ਥਾਂ ਦੇ ਉੱਤੇ ਆ। ਜਿੰਨਾ ਚਿਰ ਉਹਨਾਂ ਦਾ ਲਾਹਾ ਲਿਆ ਜਾ ਸਕਦਾ ਵਾ, ਉਹ ਸੇਵਾ ਅਸੀਂ ਨਿਭਾਉਣ ਡਏ ਇੱਥੇ। ਉਨੱਤੀ ਤਰੀਕ ਪਿਛਲੀ ਦਾ ਮੈਂ ਇੱਥੇ ਲੱਗਾ ਵਾਂ ਤੇ ਅੱਜ ਕਿੰਨੀ ਹੋ ਗਈ ਆ ਜੀ?
ਅੱਜ ਵੀ ਉਨੱਤੀ ਤਰੀਕ ਹੈ ਜੀ। ਇੱਕ ਮਹੀਨੇ ਤੋਂ ਲਗਾਤਾਰ ਮੈਂ, ਅਮਨ, ਅਸੀਂ ਸਾਰੇ ਹੀ ਇੱਥੇ ਸੇਵਾ ਨਿਭਾ ਰਹੇ ਹਾਂ। ਅਸੀਂ ਪਹਿਲੇ ਦਿਨ ਕਿਹਾ ਸੀਗਾ ਵੀ ਮਹੀਨਾ ਨਹੀਂ ਜਾਂਦੇ ਅਸੀਂ, ਪਰ ਉਸ ਤੋਂ ਬਾਅਦ ਆ ਦੇਣ ਵਾਲਿਆਂ ਦੀ ਵੀ ਮਤਲਬ ਲਾਈਨ ਬੜੀ ਲੰਮੀ, ਉਹ ਸਾਨੂੰ ਕਹਿੰਦੇ ਸਾਡੀ ਸੇਵਾ ਵੀ ਕਿਤੇ ਲਵਾਓ। ਪੈਸਾ ਅਸੀਂ ਕਿਸੇ ਕੋਲੋਂ ਫੜਦੇ ਨਹੀਂ, ਮੈਂ ਸਪਸ਼ਟ ਕਰਨਾ ਚਾਹੁੰਦਾ, ਨਾ ਸਾਡੇ ਨਾਂ ਤੇ ਕਿਸੇ ਨੂੰ ਪੈਸਾ ਦਿੱਤਾ ਜਾਵੇ, ਨਾ ਅਸੀਂ ਪੈਸਾ ਲੈਂਦੇ ਆ। ਜਿਹਨੂੰ ਪੰਜਾਬ ਦਾ ਦਰਦ ਆ, ਉਹ ਆਪਦਾ ਜੀ ਸਾਡੇ ਨਾਲ ਕੋਈ ਭੇਜਦਾ ਵਾ ਤੇ ਅਸੀਂ ਹੱਥੀਂ ਸੇਵਾ ਕਰਾਉਂਦੇ ਆ। ਉਹਦੇ 'ਚ ਕੋਈ ਉੱਨੀ ਇੱਕੀ ਹੋ ਜਾਵੇ, ਕੋਈ ਇੱਕ ਦਾ ਵੱਧ ਲੈ ਜੇ ਜਾਂ ਘੱਟ ਲੈ ਜੇ, ਉਹਦੀ ਕੋਈ ਗਰੰਟੀ ਨਹੀਂ ਕਰਦੇ ਵੀ ਚਲੋ ਗੁਸਤਾਖੀਆਂ ਬੰਦਿਆਂ ਕੋਲ ਹੁੰਦੀਆਂ, ਗਲਤੀਆਂ ਬੰਦਿਆਂ ਕੋਲ ਹੁੰਦੀਆਂ ਵਾ, ਪਰ ਸੇਵਾ ਜਿਹੜੀ ਅਸੀਂ ਉਹ ਹੱਥੀਂ ਕਰਾਉਂਦੇ ਆ। ਵੈਸੇ ਅਸੀਂ ਉਨੱਤੀ ਤਰੀਕ ਤੱਕ ਸਮਾਪਤੀ ਕਰ ਦੇਣੀ ਸੀ, ਕਿਉਂਕਿ ਇੱਕ ਮਹੀਨਾ ਮੈਂ ਕਿਹਾ ਸੀਗਾ ਵੀ ਉਸ ਤੋਂ ਬਾਅਦ ਲੋਕਾਂ ਦੀ ਜ਼ਿੰਦਗੀ ਜਿਹੜੀ ਲੀਹ ਦੇ ਉੱਤੇ ਆ ਜਾਣੀ ਆ। ਪਰ ਮੈਂ ਪਿੰਡਾਂ 'ਚ ਲੋੜਾਂ ਵੇਖੀਆਂ, ਜਿੱਥੇ ਅਸੀਂ ਜ਼ਿਮੀਂਦਾਰਾਂ ਦਾ ਸਾਥ ਦਿੰਨੇ ਆ ਵੀ ਜੇ ਕਣਕ ਬੀਜਣ ਦੇ ਉੱਤੇ ਬੀਜ ਤੇ ਨਾਲ ਡਾਇਆ ਦਾ ਇੰਤਜ਼ਾਮ ਕੀਤਾ ਜਾਂਦਾ ਵਾ, ਅਸੀਂ ਕਿਸੇ ਕੋਲ ਇਹ ਵੀ ਗੱਲ ਨਹੀਂ ਸੁਣਦੇ ਵੀ ਇਹ ਜੱਟਾਂ ਜ਼ਿਮੀਂਦਾਰਾਂ ਦਾ ਹੀ ਸਾਥ ਦਿੰਦੇ। ਉਸ ਪਿੰਡ ਦੇ ਵਿੱਚ ਇੱਕ ਦੋ ਅਸੀਂ ਮਕਾਨ ਵੀ ਨਾਲ ਬਣਾ ਕੇ ਦਿੰਨੇ ਆ ਗਰੀਬਾਂ ਦੇ, ਔਰ ਜਿੱਥੇ ਕਿਤੇ ਲੋੜ ਪੈਂਦੀ, ਪਿੱਛੇ ਅਸੀਂ ਪਾਠੀ ਸਿੰਘ ਦਾ ਇੱਕ ਮਕਾਨ ਵੇਖ ਕੇ ਆਏ ਆ। ਔਰ ਮੈਂ ਸਾਰੇ ਪਿੰਡ ਨੂੰ ਦੁਹਾਈ ਦੇਣੀ ਚਾਹੁੰਦਾ, ਮੈਂ ਜ਼ਿੰਦਗੀ 'ਚ ਇੱਕ ਅਸੂਲ ਬਣਾ ਲਿਆ ਸੀਗਾ ਕਿ ਦੇਖਣ ਨੂੰ ਲੱਗਦਾ ਬਹੁਤ ਵੱਡੇ ਰਾਗੀ ਸਿੰਘ ਹੈਗੇ ਜਿਨ੍ਹਾਂ ਦੀ ਭੇਟਾ ਠੀਕ ਹੁੰਦੀ ਆ, ਪਰ ਬਹੁਤੀ ਜਿਹੜੀ ਉਹ ਪਾਠੀਆਂ ਦੇ ਵਿੱਚ ਗਰੀਬੀ ਹੈ, ਪੈਸੇ ਹੈ ਹੀ ਨਹੀਂ। ਘਰ ਉਹਦਾ ਵੇਖਿਆ, ਬੈੱਡ ਉਹਨੂੰ ਕਿਸੇ ਨੇ ਦਾਨ ਦਿੱਤਾ, ਪ੍ਰੈਸ ਵਾਲਾ ਟੇਬਲ ਉਹਨੂੰ ਕਿਸੇ ਨੇ ਦਾਨ ਦਿੱਤਾ। ਆ ਪਾਠੀਆਂ ਦੀ ਹਾਲਤ ਹੋਣੀ ਚਾਹੀਦੀ ਜਿੰਨਾ ਕੋ ਅਸੀਂ ਅਰਦਾਸ ਕਰਾਉਂਦੇ ਆ ਵੀ ਸਾਡੀ ਕਰੋੜਾਂ ਦੀ ਅਰਦਾਸ ਕਰੋ ਜੀ, ਸਾਡੀ ਲੱਖਾਂ ਦੀ ਅਰਦਾਸ ਕਰੋ ਜੀ। ਮੈਂ ਇੱਕ ਅਸੂਲ ਬਣਾਇਆ ਸੀ ਜ਼ਿੰਦਗੀ 'ਚ, ਮੈਂ ਜਿਸ ਕਿਸੇ ਸਮਾਗਮ ਤੇ ਜਾਣਾ, ਚਾਹੇ ਉਹ ਖੁਸ਼ੀ ਵਾਲਾ ਚਾਹੇ ਉਹ ਗਮੀ ਵਾਲਾ, ਮੇਰੀ ਜੇਬ 'ਚ ਜਿੰਨੇ ਪੈਸੇ ਹੁੰਦੇ ਮੈਂ ਉਹਦੀ ਦਸਵੰਧ ਕੱਢਣ ਦੀ ਕੋਸ਼ਿਸ਼ ਕਰਦਾ। ਜਿਹੜੇ ਉੱਥੇ ਰਾਗੀ ਸਿੰਘ ਬੈਠੇ ਹੁੰਦੇ ਨੇ ਜਾਂ ਜਿਹੜੇ ਪਾਠੀ ਸਿੰਘ ਬੈਠੇ ਹੁੰਦੇ ਨੇ, ਇਹਨਾਂ ਦੀ ਬਾਂਹ ਫੜਨ ਦੀ ਲੋੜ ਹੈ। ਕੱਲ੍ਹ ਵੀ ਅਸੀਂ ਉਹਦੀ ਜ਼ਿੰਮੇਵਾਰੀ ਲਈ, ਕੱਲ੍ਹ ਉਹਦੇ ਪੁੱਛ ਲਿਆ ਸੀਗਾ, ਦੋ ਲੱਖ ਰੁਪਈਆ ਉਹਦਾ ਐਸਟੀਮੇਟ ਆ। ਕੱਲ੍ਹ ਕੋ ਸੰਗਤ ਮੈਂ ਲੈ ਕੇ ਉਹਨੂੰ ਮੈਂ ਕਿਹਾ ਤੈਨੂੰ ਢਾਈ ਲੱਖ ਰੁਪਈਆ ਦੇ ਕੇ ਜਾਊਂਗਾ, ਤੇਰੀ ਬੇਟੀ ਦੀ ਫੀਸ ਵੀ ਦੇਣ ਵਾਲੀ ਆ ਦਸ ਹਜ਼ਾਰ। ਸੋ ਆਪਦੇ ਲਾਗੇ ਚਾਗੇ ਇੰਨਾ ਕੁ ਖਿਆਲ ਰੱਖਿਆ ਕਰੋ ਯਾਰ, ਜਿਹੜੇ ਲੋਕ ਤੁਹਾਨੂੰ ਗੁਰੂ ਘਰਾਂ ਨਾਲ ਜੋੜਦੇ ਨੇ, ਜਿਹੜੀਆਂ ਤੁਹਾਡੀਆਂ ਅਰਦਾਸਾਂ ਕਰਦੇ ਨੇ, ਜਿਹੜੇ ਤੁਹਾਡੇ ਲਈ ਸੁੱਖ ਮੰਗਦੇ ਨੇ, ਜਿਹੜੇ ਤੁਹਾਡੇ ਬੱਚਿਆਂ ਦੀਆਂ ਮਨੋਕਾਮਨਾ ਗੁਰੂ ਸਾਹਿਬ ਕੋਲ ਪੂਰੀਆਂ ਕਰਾਉਂਦੇ ਆ, ਉਹਨਾਂ ਨੂੰ ਦੇਣ ਲੱਗਿਆਂ ਸਾਨੂੰ ਬੜੀ ਤਕਲੀਫ ਹੁੰਦੀ। ਅਸੀਂ ਪਾਠ ਦੇ ਪੈਸੇ ਵੀ ਗਿਣ ਮਿੱਥ ਕੇ ਦਿੰਨੇ ਆ, ਪਰ ਇਹੋ ਵਿਆਹ ਤੇ ਕੋਈ ਸਿੰਗਰ ਕਰਨਾ ਹੋਵੇ, ਕੋਈ ਗਾਉਣ ਵਾਲਾ ਕਰਨਾ ਹੋਵੇ, ਕੋਈ ਭੰਗੜੇ ਵਾਲਾ ਕਰਨਾ ਹੋਵੇ, ਤੇ ਆਪਾਂ ਖੁੱਲੇ ਸੁੱਟਦੇ ਆ ਵੀ ਵੇਖੋ ਯਾਰ ਸਾਰੇ ਪੰਜਾਬ 'ਚ ਮਹਿੰਗਾ ਕਿਹੜਾ ਦੇਸ਼ ਦੇ ਵਿੱਚ ਉਹ ਕੀਤਾ ਜਾਵੇ, ਤੇ ਕਿੱਥੋਂ ਕੌਮ ਨੇ ਤਰੱਕੀ ਕਰਨੀ ਹੈ, ਕਿੱਥੋਂ ਸੂਬੇ ਨੇ ਤਰੱਕੀ ਕਰਨੀ ਆ। ਸੋ ਸਾਡੇ ਕੋਲੋਂ ਜਿੰਨਾ ਕੁ ਯੋਗਦਾਨ ਪਾਇਆ ਜਾਂਦਾ ਅਸੀਂ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੁਰੇ ਜਾਂਦੇ ਆਉਂਦੇ ਸੀ, ਮੈਨੂੰ ਪਾਠੀ ਦਾ ਸਿਰਫ ਫੇਸਬੁੱਕ ਦੇ ਉੱਤੇ ਮੈਸੇਜ ਆਇਆ ਸੀ ਕਿ ਇੱਕ ਵਾਰੀ ਤੁਹਾਡੇ ਰਾਹ 'ਚ ਆਉਣਾ ਵਾ, ਮੇਰਾ ਲੰਘਦਾ ਵੇਖ ਲਿਓ। ਥੋਬਾ ਪਿੰਡ ਸੀਗਾ ਤੇ ਪਹਿਲਾਂ ਅਸੀਂ ਉਹਦੇ ਘਰ ਹੋ ਕੇ ਆਏ ਹਾਂ, ਮਤਲਬ ਉਹਦੇ ਕੋਲ ਉਹ ਸਾਰਾ ਉਹਦਾ ਵੇਖ ਕੇ ਆਏ, ਵਾਕਿਆ ਹੀ ਬਣਾਉਣ ਵਾਲਾ, ਤਾਂ ਕੱਲ੍ਹ ਤੋਂ ਹੀ ਉਹਦਾ ਕੰਮ ਸ਼ੁਰੂ ਕਰਾਵਾਂਗੇ। ਇਹੋ ਜਿਹਾ ਸਾਥ ਮਤਲਬ ਇੱਕ ਦੂਜੇ ਦਾ ਦਿੱਤਾ ਜਾਵੇ ਤੇ ਪਰਮਾਤਮਾ ਤੁਹਾਨੂੰ, ਮੇਰਾ ਇਹ ਮੰਨਣਾ ਕਿ ਜੇ ਤੁਸੀਂ ਜੇਬ 'ਚੋਂ ਦਸ ਹਜ਼ਾਰ ਰੁਪਈਆ ਵੀ ਕਿਸੇ ਲੋੜਵੰਦ ਨੂੰ ਦਿੰਦੇ ਜੇ ਤੇ ਪਰਮਾਤਮਾ ਤੁਹਾਨੂੰ ਦਸ ਗੁਣਾ ਕਰਕੇ ਦਿੰਦਾ ਵਾ। ਮੈਂ ਤੇ ਪ੍ਰਤੱਖ ਇਹਨਾਂ ਚੀਜ਼ਾਂ ਨੂੰ ਵੇਖਿਆ ਵਾ। ਸੋ ਇੱਕ ਦੂਜੇ ਦੀ ਬਾਂਹ ਫੜਿਆ ਕਰੀਏ। ਤੁਹਾਡਾ ਸਾਰੇ ਜਿਨ੍ਹਾਂ ਲੋਕਾਂ ਨੇ ਤੁਸੀਂ ਇੱਥੋਂ ਸਮਾਨ ਲਿਆ, ਇਹਨੂੰ ਮੇਰੇ ਵੀਰੋ ਕੱਲ੍ਹ ਵੀ ਤੁਹਾਨੂੰ ਕਿਹਾ ਸੀਗਾ ਵੀ ਇਹ ਦਾਨ ਦੂਨ ਨਹੀਂਗਾ ਕੋਈ, ਇਹ ਇਹ ਕੋਈ ਡੋਨੇਟ ਨਹੀਂ ਕੀਤਾ ਕਿਸੇ ਨੇ, ਇਹ ਸਾਥ ਆ। ਬਿਪਤਾ ਕਿਸੇ ਤੇ ਵੀ ਆ ਸਕਦੀ, ਮੇਰੇ ਤੇ ਵੀ ਆ ਸਕਦੀ, ਮੇਰੀ ਵੀ ਬਾਂਹ ਫੜ ਲਿਓ, ਸਾਥ ਹੁੰਦਾ ਇੱਕ ਦੂਜੇ ਦਾ। ਸੋ ਧੰਨਵਾਦ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੈਂ ਕੁਲਦੀਪ ਸਿੰਘ ਲੰਬੜਦਾਰ ਪਿੰਡ ਨਿੱਸੋਕੇ ਤੇ ਹੋਰ ਜਿਹੜੇ ਇਲਾਕਾ ਨਿਵਾਸੀ ਨੇ, ਤੇ ਕਿਉਂਕਿ ਸਾਡੇ ਹੜ੍ਹਾਂ ਦੀ ਮਤਲਬ ਬਿਪਤਾ ਪਈ ਸੀ, ਇਸ ਕਰਕੇ ਸਾਡੇ ਸਾਥ ਦੇਣ ਲਈ Mandeep Singh Manna ਸਮਾਜ ਸੇਵੀ ਅਤੇ ਹੋਰ ਦਾਨੀ ਸੱਜਣ ਸਾਡੇ ਪਿੰਡ 'ਚ ਆਉਣ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਪਿੰਡ ਵਿੱਚ ਆਣ ਕੇ ਇਕੱਲੇ ਇਕੱਲੇ ਬੰਦੇ ਨੂੰ, ਇਕੱਲੇ ਇਕੱਲੇ ਜੀਅ ਨੂੰ ਖਾਦ ਦੇ ਤੌਰ 'ਤੇ ਸੇਵਾ ਕੀਤੀ ਹੈ, ਖਾਦ ਅਤੇ ਬੀਜ ਦੀ ਸੇਵਾ ਕੀਤੀ ਹੈ। ਅਤੇ ਨਾਲੇ ਸਾਡੇ ਜਿਨ੍ਹਾਂ ਦੇ ਬੀਬੀਆਂ ਭੈਣਾਂ ਦੇ ਮਕਾਨ ਨਹੀਂ ਸੀ ਹੈਗੇ, ਉਹਨਾਂ ਨੂੰ ਮਕਾਨ ਬਣਾਉਣ ਦੀ ਇੱਕ ਬੀਬੀ ਨੂੰ ਦਿੱਤਾ ਉਹਨਾਂ ਇੱਕ ਲੱਖ ਅਤੇ ਪੰਜਾਸੀ ਹਜ਼ਾਰ, ਇੱਕ ਵੀਰ ਦਾ ਉਹਦਾ ਪਾਸਾ ਮਾਰਿਆ ਸੀ, ਉਹਨੂੰ ਦਿੱਤਾ ਉਹਨਾਂ ਇੱਕ ਡੇਢ ਲੱਖ ਰੁਪਈਆ, ਹੋਰ ਪੰਦਰਾਂ ਹਜ਼ਾਰ, ਦਸ ਹਜ਼ਾਰ ਹੋਰ ਉਹਨਾਂ ਦੇ ਨਾਮ ਮੈਂ ਜਾਣਦਾ ਨਹੀਂ। ਬਾਕੀ ਉਹਨਾਂ ਨੇ ਹੋਰ ਸਾਡੀ ਬੇਟੀ ਦਾ ਕੱਲ੍ਹ ਮੈਰਿਜ ਸੀ, ਉਹਨਾਂ ਵੀ ਇਹਦੇ ਤੌਰ 'ਤੇ ਉਹਨਾਂ ਇਕਵੰਜਾ ਸੌ ਰੁਪਈਆ ਸ਼ਗਨ ਦਿੱਤਾ। ਅਸੀਂ ਆਪਣੇ ਪਿੰਡ ਨਿਵਾਸੀਆਂ ਵੱਲੋਂ, ਆਪਣੇ ਵੱਲੋਂ ਜੀ ਆਇਆਂ ਆਖਦੇ ਧੰਨਵਾਦ ਕਰਦੇ ਹਾਂ। ਇਹੋ ਜਿਹੇ ਸਮਾਜ ਸੇਵੀ ਹੋਣ ਤੇ ਸਾਡੀ ਦੇਸ਼ ਦੀ ਤਰੱਕੀ ਹੋ ਸਕਦੀ ਹੈ।
ਨੋ ਸਾਹਿਬ, ਬਾਠ ਪਰਿਵਾਰ ਦਾ ਜੀ,
ਹਾਂ ਹਾਂ ਬਾਗ ਪਰਿਵਾਰ ਸਾਰਾ ਮਾਰਕਾ ਵਾਲੇ ਦਾਨੀ ਸੱਜਣ ਤਾਂ ਹੀ ਕਿਹਾ ਸੀ ਵੀ ਹੋਰ ਦਾਨੀ ਸੱਜਣ ਬਾਠ ਪਰਿਵਾਰ ਨੇ ਜਿਹੜੀ ਸੇਵਾ ਲਈ ਹੈ, ਇਹਨਾਂ ਦੇ ਰਾਹੀਂ ਲਈ ਹੈ।
ਬਾਠ ਬਾਠ ਪਰਿਵਾਰ।
ਅਸੀਂ ਉਹਨਾਂ ਦਾ ਵੀ ਜੀ ਆਇਆਂ ਆਖਦੇ, ਚੜ੍ਹਦੀ ਕਲਾ ਕਰੇ ਮਹਾਰਾਜ, ਉਹਨਾਂ ਨੂੰ ਤਰੱਕੀ ਬਖਸ਼ੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ ਹੁਣ।
ਅਸੀਂ ਜਿਨ੍ਹਾਂ ਦੇ ਮਕਾਨ ਬਣਨੇ ਆ ਜੀ, ਸਾਨੂੰ ਇਹ ਹੁੰਦਾ ਵੀ ਨਾਲ ਉਹ ਆਪ ਲੱਗ ਜਿਆ ਕਰਨ, ਤੇ ਜੇ ਆਪ ਨਾਲ ਲੱਗਣਗੇ ਤੇ ਘਰ ਰੋਟੀ ਪਾਣੀ ਦੀ ਵੀ ਟੈਨਸ਼ਨ ਰਹਿੰਦੀ ਆ। ਅਸੀਂ ਉਹਨਾਂ ਲਈ ਵੀ ਮਹੀਨੇ ਮਹੀਨੇ, ਦੋ ਦੋ ਮਹੀਨੇ ਦਾ ਰਾਸ਼ਨ ਲੈ ਆਂਦਾ ਵਾ, ਤੇ ਮੇਰੀ ਉਹਨਾਂ ਨੂੰ ਬੇਨਤੀ ਆ ਵੀ ਉਹ ਸਾਡੀ ਗੱਡੀ ਦੇ ਵਿੱਚੋਂ ਲੈ ਲਿਆ ਜਾਵੇ ਜੀ। ਆ ਕੋ ਰਹਿ ਗਏ ਇੱਕ ਦੋ, ਮੈਂ ਤੈਨੂੰ ਪੇਮੈਂਟ ਕਰ ਦੂੰਗਾ, ਕਰਦੀ ਇਹਨਾਂ ਨੂੰ ਗੂਗਲ ਪੇ, ਕੋਈ ਗੱਲ ਨਹੀਂ ਜੀ।